ਪੰਜਾਬ ਭਾਜਪਾ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਦੀ ਗਿਫਤਾਰੀ ਦੀ ਮੈਂ ਸਖਤ ਨਿਖੇਦੀ ਕਰਦਾ ਜਾਖੜ ਸਾਹਿਬ ਨੂੰ ਕਿਸ ਵਾਸਤੇ ਗਿਫਤਾਰ ਕੀਤਾ ਗਿਆ ਮੈਂ ਪੰਜਾਬੀ ਵੀਰ ਨੂੰ ਦੱਸਣਾ ਚਾਹਨਾ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੌਮੀ ਸਰਕਾਰ ਹੈ ਨੈਸ਼ਨਲ ਗਵਰਨਮੈਂਟ ਹੈ ਨਰਿੰਦਰ ਮੋਦੀ ਜੀ ਦੀ ਗਵਰਨਮੈਂਟ ਹੈ ਉਹਦੀ ਬਹੁਤ ਸਾਰੀਆਂ ਲੋਕਪੱਖੀ ਜਨ ਕਲਿਆਣ ਦੀਆਂ ਨੀਤੀਆਂ ਉਹ ਹੈਗੀਆਂ ਬੇਰੋਜ਼ਗਾਰਾਂ ਵਾਸਤੇ ਯੁਵਾਮਾਂ ਵਾਸਤੇ ਮਹਿਲਾਵਾਂ ਵਾਸਤੇ ਦਲਿਤਾਂ ਵਾਸਤੇ ਕਿਸਾਨਾਂ ਵਾਸਤੇ ਜਿਨੇ ਲੇਬਰ ਮਜ਼ਦੂਰ ਹੈਗੇ ਆ ਯਾ ਮੋਚੀ ਹੈ ਲੋਹਾਰ ਹੈ ਨਾਈ ਹੈ ਹੱਕੀ ਤਰ੍ਹਾਂ ਦੇ ਗਰੀਬ ਜਿਹੜੇ ਵਾਂਛਿਤ ਵਰਗ ਹੈ ਉਹਨਾਂ ਵਾਸਤੇ ਲੋਕ ਭਲਾਈ ਦੀਆਂ ਸਕੀਮਾਂ ਨੇ ਭਾਰਤੀ ਜਨਤਾ ਪਾਰਟੀ ਨੇ ਪਿਛਲੇ 20 ਮਈ ਤੋਂ ਇਹ ਮੁਹਿੰਮ ਚਲਾਈ ਹੈ ਕਿ ਜਿਹੜੇ ਇਹਨਾਂ ਲੋਕ ਪੱਖੀ ਨੀਤੀਆਂ 'ਚ ਐਨਰੋਲ ਨਹੀਂ ਹੋਏ ਉਹਨਾਂ ਨੂੰ ਦਾ ਐਨਰੋਲਮੈਂਟ ਦਵਾ ਕੇ ਇਹਨਾਂ ਦਾ ਫਾਇਦਾ ਦਵਾਇਆ ਜਾਏ ਇਹਦੇ ਵਾਸਤੇ ਸੀਐਸਸੀ ਸੈਂਟਰ ਦੇ ਸਹਾਇਤਾ ਦੇ ਨਾਲ ਅਸੀਂ ਹਰ ਜਗ੍ਹਾ ਜਿਹੜੇ ਪੰਜਾਬ 'ਚ ਕੈਂਪ ਲਾ ਰਹੇ ਸੀ ਸਰਕਾਰ ਨੇ ਸਾਡੇ 2-3 ਦਿਨ ਪਹਿਲੇ ਕੈਂਪ ਬੰਦ ਕਰਾਤੇ ਇਸ ਸਹੀ ਇੱਕ ਬਲਵਾਨੇ ਦੇ ਅੰਦਰ ਕੈਂਪ ਸੀਗਾ ਰਾਏਪੁਰ ਪਿੰਡ ਸੀਗਾ ਤੇ ਉਹ ਕੱਲ ਬੰਦ ਕਰਾਇਆ ਉਥੇ ਸਾਡੇ ਜ਼ਿਲ੍ਹਾ ਪ੍ਰਧਾਨ ਗਿਫਤਾਰ ਵੀ ਕਿਤੇ ਤੇ ਸੂਬਾ ਪ੍ਰਧਾਨ ਅੱਜ ਜਾਖੜ ਸਾਹਿਬ ਨੇ ਉਸੇ ਜਗ੍ਹਾ ਜਾ ਕੇ ਕੈਂਪ ਲਗਾਉਣ ਦੀ ਕੋਸ਼ਿਸ਼ ਕੀਤੀ ਰਾਜ ਇੱਕ ਜਾਖੜ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਔਰ ਹੁਣ ਗ੍ਰਿਫਤਾਰ ਕਰਨ ਤੋਂ ਬਾਅਦ ਪੰਜਾਬ ਪੁਲਿਸ ਇੰਨੀ ਡਰ ਗਈ ਹੈ ਕਿ ਉਹਨਾਂ ਨੂੰ ਕਿਸੇ ਖਥਾਂ ਤੇ ਰੱਖ ਹੀ ਨਹੀਂ ਰਹੀ ਗਫਤਾਰ ਕਰਕੇ ਪਹਿਲੇ ਕਰ ਐਸਟ ਹਾਊਸ ਚ ਲੈ ਗਏ ਹੁਣ ਉਸ ਅਰੇਸਟ ਹਾਊਸ ਤੋਂ ਬਾਅਦ ਕੋ ਮਾ ਕੇ ਜਿਹੜਾ ਹੈਗਾ ਕਿ ਥਾਣੇ ਲੈ ਗਏ ਫਿਰ ਦੂਜੇ ਥਾਣੇ ਲੈ ਗਏ ਲਗਾਤਾਰ 37 ਸੱਤ ਨੂੰ ਮਾਈ ਜਾ ਰਹੇ ਨੇ ਮਾਨ ਸਾਹਿਬ ਇੰਨੇ ਡਰ ਗਏ ਹੋ ਹਾਲੇ ਤਾਂ ਇੱਕ ਪਹਿਲੀ ਗਿਫਤਾਰੀ ਹੋਈ ਹੈ ਹਾਲੇ ਦਾ ਪਹਿਲੇ ਦਿਨ ਧਰਨੇ ਦੇ ਹੋਏ ਨੇ ਚਿੰਤਾ ਨਾ ਕਰੋ ਸਰ ਫਰੋਸ਼ੋ ਕੀ ਤਮੰਨਾ ਅਬ ਹਮਾਰੇ ਦਿਨ ਵਿੱਚ ਹੈ ਦੇਖਣਾ ਹੈ ਜੋਰ ਕਿਤਨਾ ਬਾਜੂਏ ਕਾਤਿਲ ਮੈਂ ਹੈ ਮਾਨ ਸਾਹਿਬ ਲੋਕ ਪੱਖੀ ਜਿਹੜੀਆਂ ਨੀਤੀਆਂ ਜਿਹੜੀ ਲੋਕ ਪੱਥੀ ਸਕੀਮਾਂ ਨੇ ਕੇਂਦਰ ਸਰਕਾਰ ਦੀਆਂ ਉਹਨਾਂ ਨੂੰ ਪੰਜਾਬ ਚ ਹਰ ਗਰੀਬ ਜ਼ਰੂਰਤਮੰਦ ਤੱਕ ਅਸੀਂ ਪਹੁੰਚਾ ਕੇ ਰਵਾਂਗੇ ਪੰਜਾਬ ਭਾਜਪਾ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਦੀ ਗ੍ਰਿਫਤਾਰੀ ਦੀ ਮੈਂ ਸਖਤ ਨਿਖੇਧੀ ਕਰਦਾ ਜਾਖੜ ਸਾਹਿਬ ਨੂੰ ਕਿਸ ਵਾਸਤੇ ਗ੍ਰਿਫਤਾਰ ਕੀਤਾ ਗਿਆ ਮੈਂ ਪੰਜਾਬੀ ਵੀਰਾਂ ਨੂੰ ਦੱਸਣਾ ਚਾਹਨਾ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੌਮੀ ਸਰਕਾਰ ਹੈ ਨੈਸ਼ਨਲ ਗਵਰਨਮੈਂਟ ਹੈ ਨਰਿੰਦਰ ਮੋਦੀ ਜੀ ਦੀ ਗਵਰਨਮੈਂਟ ਹੈ ਉਹਦੀ ਬਹੁਤ ਸਾਰੀਆਂ ਲੋਕਪੱਖੀ ਜਨ ਕਲਿਆਣ ਦੀਆਂ ਨੀਤੀਆਂ ਉਹ ਹੈਗੀਆਂ ਬੇਰੋਜ਼ਗਾਰਾਂ ਵਾਸਤੇ ਯੁਵਾਮਾਂ ਵਾਸਤੇ ਮਹਿਲਾਵਾਂ ਵਾਸਤੇ ਦਲਿਤਾਂ ਵਾਸਤੇ ਕਿਸਾਨਾਂ ਵਾਸਤੇ ਜਿਨੇ ਲੇਬਰ ਮਜ਼ਦੂਰ ਹੈਗੇ ਆ ਜਾਂ ਮੋਚੀ ਹੈ ਲੋਹਾਰ ਹੈ ਨਾਈ ਹੈ ਹੱਕਾਈ ਤਰ੍ਹਾਂ ਦੇ ਗਰੀਬ ਜਿਹੜੇ ਵੰਚਿਤ ਵਰਗ ਹੈ ਉਹਨਾਂ ਵਾਸਤੇ ਲੋਕ ਭਲਾਈ ਦੀਆਂ ਸਕੀਮਾਂ ਨੇ ਆਤੀਨਤਾ ਪਾਰਟੀ ਨੇ ਪਿਛਲੇ 20 ਮਈ ਤੋਂ ਇਹ ਮੁਹਿੰਮ ਚਲਾਈ ਹੈ ਕਿ ਜੜੇ ਇਹਨਾਂ ਲੋਕਪੱਖੀ ਨੀਤੀਆਂ 'ਚ ਐਨਰੋਲ ਨਹੀਂ ਹੋਏ ਉਹਨਾਂ ਨੂੰ ਦਾ ਐਨਰੋਲਮੈਂਟ ਦਵਾ ਕੇ ਇਹਨਾਂ ਦਾ ਫਾਇਦਾ ਦਵਾਇਆ ਜਾਏ ਇਹਦੇ ਵਾਸਤੇ ਸੀਐਸਸੀ ਸੈਂਟਰ ਦੇ ਸਹਾਇਤਾ ਦੇ ਨਾਲ ਅਸੀਂ ਹਰ ਜਗ੍ਹਾ ਜੜੇ ਪੰਜਾਬ 'ਚ ਕੈਂਪ ਲਾ ਰਹੇ ਸੀ ਸਰਕਾਰ ਨੇ ਸਾਡੇ 2-3 ਦਿਨ ਪਹਿਲੇ ਕੈਂਪ ਬੰਦ ਕਰਾਤੇ ਇਸਾਂ ਹੀ ਇੱਕ ਬਲਵਾਨੇ ਦੇ ਅੰਦਰ ਕੈਂਪ ਸੀਗਾ ਰਾਏਪੁਰ ਪਿੰਡ ਸੀਗਾ ਤੇ ਉਹ ਕਲ ਬੰਦ ਕਰਾਇਆ ਉਥੇ ਸਾਡੇ ਜ਼ਿਲ੍ਹਾ ਪ੍ਰਧਾਨ ਗ੍ਰਿਫਤਾਰ ਵੀ ਕਿਤੇ ਤੇ ਸੂਬਾ ਪ੍ਰਧਾਨ ਅੱਜ ਜਾਖੜ ਸਾਹਿਬ ਨੇ ਉਸੇ ਜਗ੍ਹਾ ਜਾ ਕੇ ਕੈਂਪ ਲਗਾਉਣ ਦੀ ਕੋਸ਼ਿਸ਼ ਕੀਤੀ ਰਾਜ ਇੱਕ ਜਾਖੜ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਔਰ ਹੁਣ ਗ੍ਰਿਫਤਾਰ ਕਰਨ ਤੋਂ ਬਾਅਦ ਪੰਜਾਬ ਪੁਲਿਸ ਇੰਨੀ ਡਰ ਗਈ ਹੈ ਕਿ ਉਹਨਾਂ ਨੂੰ ਕਿਸੇ ਖਾਤੇ ਰੱਖ ਹੀ ਨਹੀਂ ਦੇ ਗਫਤਾਰ ਕਰਕੇ ਪਹਿਲੇ ਘਰ ਰੈਸਟ ਹਾਊਸ ਚ ਲੈ ਗਏ ਹੁਣ ਉਸ ਰੈਸਟ ਹਾਊਸ ਤੋਂ ਬਾਅਦ ਕੋ ਬਾਕੇ ਜਿਹੜਾ ਹੈਗਾ ਕਿ ਥਾਣੇ ਲੈ ਗਏ ਫਿਰ ਦੂਜੇ ਥਾਣੇ ਲੈ ਗਏ ਲਗਾਤਾਰ 23 ਸੱਤ ਥੁਮਾਈ ਜਾ ਰਹੇ ਨੇ ਮਾਨ ਸਾਹਿਬ ਇੰਨੇ ਡਰ ਗਏ ਹੋ ਹਾਲੇ ਤਾਂ ਇੱਕ ਪਹਿਲੀ ਗ੍ਰਿਫਤਾਰੀ ਹੋਈ ਹੈ ਹਾਲੇ ਤਾਂ ਪਹਿਲੇ ਦਿਨ ਧਰਨੇ ਦੇ ਹੋਏ ਨੇ ਚਿੰਤਾ ਨਾ ਕਰੋ ਸਰ ਫਰੋਸ਼ੋ ਕੀ ਤਮੰਨਾ ਅਬ ਹਮਾਰੇ ਦਿਨ ਵਿੱਚ ਹੈ ਦੇਖਣਾ ਹੈ ਜੋਰ ਕਿਤਨਾ ਬਾਜੂਏ ਕਾਤਿਲ ਮੇ ਹੈ ਮਾਨ ਸਾਹਿਬ ਲੋਕਪੱਖੀ ਜਿਹੜੀਆਂ ਨੀਤੀਆਂ ਜਿਹੜੀ ਲੋਕਪਥੀ ਸਕੀਮਾਂ ਇਹਨੇ ਕੇਂਦਰ ਸਰਕਾਰ ਦੀਆਂ ਉਹਨਾਂ ਨੂੰ ਪੰਜਾਬ 'ਚ ਹਰ ਗਰੀਬ ਜ਼ਰੂਰਤਮੰਦ ਤੱਕ ਅਸੀਂ ਪਹੁੰਚਾ ਕੇ ਰਵਾਂਗੇ